ਆ ਦੋ ਤਿੰਨ ਦਿਨਾਂ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ WhatsApp ਗਰੁੱਪ ਦੀ ਉਹਦੇ ਬਾਰੇ ਗੱਲ ਕਰਨੀ ਹੈ ਅੱਜ ਉਸ ਬੰਦੇ ਬਾਰੇ ਜਿਸ ਨੇ ਜਿਸ ਦੀ ਇਹ ਚੈਟ ਹੈ WhatsApp ਤੇ ਚੈਟ ਹੋਈ ਹੈ ਉਹਦੇ ਖਿਲਾਫ ਪਰਚਾ ਦਰਜ ਕਰਾਉਣ ਬਾਰੇ ਡੀਐਸਪੀ ਮਲੋੜ ਸਾਹਿਬ ਨੂੰ ਮਿਲੇ ਹੈ ਮੈਂ ਪੁੱਛਣਾ ਚਾਹੁੰਦਾ ਵੀ ਇੱਕ ਪਾਸੇ ਤਾਂ ਗੁਰੂਆ ਪੀਰਾਂ ਦੀ ਧਰਤੀ ਹੈ ਪੰਜਾਬ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਇੱਕ ਪਾਸੇ ਇਹ ਕਿਹੜੇ ਲੋਕ ਨੇ ਜਿਹੜੇ ਅਜੇ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਸਾਥੀਓ ਆ ਦੋ ਤਿੰਨ ਦਿਨਾਂ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ WhatsApp ਗਰੁੱਪ ਦੀ ਉਹਦੇ ਬਾਰੇ ਗੱਲ ਕਰਨੀ ਹੈ ਅੱਜ ਉਸ ਬੰਦੇ ਬਾਰੇ ਜਿਸ ਨੇ ਜਿਸ ਦੀ ਇਹ ਚੈਟ ਹੈ WhatsApp ਤੇ ਚੈਟ ਹੋਈ ਹੈ ਉਹਦੇ ਖਿਲਾਫ ਪਰਚਾ ਦਰਜ ਕਰਾਉਣ ਬਾਰੇ ਡੀਐਸਪੀ ਮਲੋੜ ਸਾਹਿਬ ਨੂੰ ਮਿਲੇ ਹੈ ਮੈਂ ਪੁੱਛਣਾ ਚਾਹੁੰਦਾ ਵੀ ਇੱਕ ਪਾਸੇ ਤਾਂ ਗੁਰੂਆ ਪੀਰਾਂ ਦੀ ਧਰਤੀ ਹੈ ਪੰਜਾਬ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਇੱਕ ਪਾਸੇ ਇਹ ਕਿਹੜੇ ਲੋਕ ਨੇ ਜਿਹੜੇ ਅਜੇ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਆ ਤੇ ਮੈਂ ਤਾਂ ਬੇਨਤੀ ਕਰਦਾ ਸਾਰੇ ਸਿੱਖ ਸਮਾਜ ਨੂੰ ਕਿ ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਅੱਜ ਅਸੀਂ ਡੀਐਸਪੀ ਬਲੋੜ ਸਾਹਿਬ ਨੂੰ ਮਿਲੇ ਆਂ ਦਰਖਾਸਤ ਅਸੀਂ ਲਿਖਤੀ ਦਿੱਤੀ ਹੈ ਕਿਉਂਕਿ ਦੋ ਤਿੰਨ ਦਿਨਾਂ ਦੇ ਉੱਤੋਂ ਇੱਕ ਸਪਸ਼ਟੀਕਰਨ ਬਾਰੇ ਵੀ ਵੀਡੀਓ ਵਾਇਰਲ ਹੋ ਰਹੀ ਹੈ ਪਰਮਜੀਤ ਸਿੰਘ ਕਾਲੀ ਦੀ ਜਿਹੜਾ ਕਿ ਅਮਰਪਾਲ ਜਿਹੜਾ ਖਡੂਰ ਸਾਹਿਬ ਤੋਂ ਉਮੀਦਵਾਰ ਹੈ ਉਹਦੀ ਇੱਕ ਉਹਨੇ ਸਪਸ਼ਟੀਕਰਨ ਵੀ ਦਿੱਤਾ ਵੀ ਮੇਰੀ ਇਹ ਚੈਟ ਨਹੀਂ ਪਰ ਨਹੀਂ ਤੇਰੀ ਚੈਟ ਨਹੀਂ ਤਾਂ ਪਰ ਸਾਡਾ ਫਰਜ਼ ਆ ਸਾਰੇ ਸਾਡੇ ਜਥੇਬੰਦੀਆਂ ਦਾ ਕਿ ਇਹਦੀ ਇੱਕ ਪਲੇਟ ਕੀਤੀ ਜਾਵੇ ਤਾਂ ਕਿ ਕੋਈ ਹੋਰ ਨਾਗਾ ਤੋਹੇ ਜਾਤ ਪਾਤ ਦੀਆਂ ਗੱਲਾਂ ਕਰੇ ਜਾਤ ਪਾਤ ਦੀਆਂ ਕੀ ਈਡੀਆਂ ਅਸਲੀਲ ਗੱਲਾਂ ਕੀਤੀਆਂ ਉਹਨੇ ਚੈਟ ਦੇ ਵਿੱਚ ਕੇ ਮੱਝ ਵੀ ਸਿੱਖਾਂ ਦੀਆਂ ਰਵਦਾਸੀਆਂ ਸਿੱਖਾਂ ਦੀਆਂ ਚੂੜੀਆਂ ਚੰਬਿਆਰੀਆਂ ਤਾਂ 100000 ਰੁਪਏ ਪਿੱਛੇ ਵੇਚ ਜਾਂਦੀਆਂ ਤੇ 550 ਪਿੱਛੇ ਮੋੜ ਚ ਵੇਚ ਜਾਣਗੇ ਖਰੀਦ ਲੋ ਤੇ ਮੈਂ ਚੇਅਰਮੈਨ ਲੋਕ ਭਲਾਈ ਸੇਵਾਦਲ ਪੰਜਾਬ ਤੇ ਮੇਰੇ ਨਾਲ ਸੰਵਿਧਾਨ ਬਚਾਓ ਪੰਜਾਬ ਬਚਾਓ ਦੇ ਜਿਹੜੇ ਸੂਬਾ ਪ੍ਰਧਾਨ ਹੈ ਤੇ ਬਾਕੀ ਤਰਨਾ ਦਲ ਦੇ ਕਿਉਂਕਿ ਅਸੀਂ ਇਲੈਕਸ਼ਨ ਦਾ ਟਾਈਮ ਹੈ ਚੋਣ ਜਾਬਤਾ ਲੱਗਾ ਹੋਇਆ ਹੈ ਅਸੀਂ ਉਹਨਾਂ ਘੱਟ ਨਹੀਂ ਕੀਤਾ ਤੇ ਅਸੀਂ ਚੋਣ ਜਾਬਤੇ ਨੂੰ ਵੇਖਦੇ ਹੋਏ ਤੇ ਸੰਵਿਧਾਨ ਦੀਆਂ ਸਦਾਤਾਂ ਨੂੰ ਵੇਖਦੇ ਉਹਨਾਂ ਹੀ ਇਕੱਠ ਕਰਕੇ ਕੰਪਲੇਂਟ ਕੀਤੀ ਹੈ ਤੇ ਬਾਕੀ ਆ ਤੇਰੇ ਦੋਸਤ ਹੈਗੇ ਆ ਇਹ ਵੀ ਪ੍ਰਧਾਨ ਨੇ ਸਵਧਾਨ ਬਚਾਓ ਪੰਜਾਬ ਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜੀ ਚੈਟ ਦੇਖੀ ਆ ਬੜੀ ਸਾਨੂੰ ਦੁੱਖ ਹੋਇਆ ਕਿ ਇਹੋ ਜਿਹੇ ਵੀ ਸਮਾਜ ਦੇ ਵਿੱਚ ਅੰਸਰ ਬੈਠੇ ਆ ਜਿਹੜੇ ਕੀ ਆਪਣੀਆਂ ਜਿਹੜੀਆਂ ਛੋਟੀਆਂ ਕਾਸਟਾਂ ਉਹਨਾਂ ਦੇ ਬਾਰੇ ਗਲਤ ਬੋਲਦੇ ਆ ਜਿਵੇਂ ਕਿ ਉਸ ਨੇ ਟਾਰਗੇਟ ਇਕੱਲੇ ਵੋਟ ਨੂੰ ਨਹੀਂ ਜਾਤੀ ਨੂੰ ਵੀ ਕੀਤਾ ਸਵਿਧਾਨ ਨੂੰ ਵੀ ਕੀਤਾ ਤਾਂ ਅਸੀਂ ਚਾਹੁੰਦੇ ਹਾਂ ਉਹਨਾਂ ਦੇ ਸਖਤ ਕਾਰਵਾਈ ਹੋਵੇ ਪ੍ਰਸ਼ਾਸਨ ਦੇ ਅੱਗੇ ਕਹਿੰਦੇ ਆ ਵੀ ਹੁਣ ਤਾਂ ਚੋਣ ਜਾਬਤਾ ਲੱਗਿਆ ਹੋਇਆ ਤੇ ਜੇ ਕਾਰਵਾਈ ਨਾ ਹੋਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡਾ ਸੰਘਰਸ਼ ਵੀ ਵਿੜਾਂਗੇ ਇਸ ਦੇ ਖਿਲਾਫ ਨਹੀਂ ਉਸ ਤੇ ਕਾਨੂੰਨੀ ਕਾਰਵਾਈ ਜਲਦੋਂ ਜਲਦ ਕੀਤੀ ਜਾਵੇ ਸਾਡੇ ਨਾਲ ਦਸ਼ਮੇਸ਼ ਤਰਨਾ ਦਲ ਤੋਂ ਬਾਬਾ ਰਣਜੀਤ ਸਿੰਘ ਜਹੇਦਾਰ ਮੁਖਤਰ ਤੋਂ ਉਹਨਾਂ ਨਾਲ ਵੀ ਗੱਲਬਾਤ ਹੋਈ ਆ ਉਹਨਾਂ ਦੇ ਦਲ ਤੋਂ ਬੰਦੇ ਵੀ ਸਾਡੇ ਕੋਲੇ ਪਹੁੰਚੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਦਾ ਪੂਰਾ ਜ਼ੋਰ ਤੋਰ ਤੇ ਵਿਰੋਧ ਕਰਾਂਗੇ ਤੇ ਉਸ ਤੇ ਸਖਤ ਕਾਰਵਾਈ ਕਾਨੂੰਨੀ ਕਾਰਵਾਈ ਕਰਵਾਵਾਂਗੇ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਆ ਇਲੈਕਸ਼ਨ ਇੱਕ ਤਰੀਕ ਤੱਕ ਵੋਟਾਂ ਪੈਣੀਆਂ ਚਾਰ ਤੋਂ ਬਾਅਦ ਜਿਹੜੀ ਵੀ ਬਣਦੀ ਹੈ ਜਿਹੜਾ ਵੀ ਇਹਦੇ ਘੇਰੇ ਚ 14 ਸਾਈਬਰ ਕ੍ਰਾਈਮ ਦੇ ਜਿੱਥੇ ਸਾਈਬਰ ਤੇ ਹੋਇਆ ਨਾ ਸਾਈਬਰ ਤੇ ਹੀ ਕਾਰਵਾਈ ਹੋਣੀ ਹੈ ਜਿਹੜਾ ਵੀ ਘੇਰਾ ਹੋਇਆ ਉਹਦੇ ਤੇ ਪਰਚਾ ਦਰਜ ਕਰ ਦਿਓ ਫੇਰ ਵੀ ਦੇਕਰ ਪ੍ਰਸ਼ਾਸਨ ਢਿੱਲ ਵਰਤੂਗਾ ਤਾਂ ਫੇਰ ਆਲ ਜਥੇਬੰਦੀਆਂ ਵੱਲੋਂ ਅਸੀਂ ਚੋਣ ਜਾਬਤੇ ਨੂੰ ਵੇਖਦੇ ਹੋਏ ਸੰਵਧਾਨ ਨੂੰ ਵੇਖਦੇ ਹੋਏ ਅਸੀਂ ਉਹੋ ਜੀ ਕੋਈ ਕਾਰਵਾਈ ਨਹੀਂ ਕਰ ਰਹੇ ਉਸ ਤੋਂ ਬਾਅਦ ਅਸੀਂ ਹੋ ਸਕਦਾ ਧਰਮ ਵੀ ਲਾ ਲਈਏ ਆਲ ਜਥੇਬੰਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਹ 2-3 ਦਿਨਾਂ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ WhatsApp ਗਰੁੱਪ ਦੀ ਉਹਦੇ ਬਾਰੇ ਗੱਲ ਕਰਨੀ ਹੈ ਅੱਜ ਉਸ ਬੰਦੇ ਬਾਰੇ ਜਿਸ ਨੇ ਜਿਹਦੀ ਇਹ ਚੈਟ ਹੈ WhatsApp ਤੇ ਚੈਟ ਹੋਈ ਹੈ ਉਹਦੇ ਖਿਲਾਫ ਪਰਚਾ ਦਰਜ ਕਰਾਉਣ ਬਾਰੇ ਡੀਐਸਪੀ ਮਲੋੜ ਸਾਹਿਬ ਨੂੰ ਮਿਲੇ ਆ ਮੈਂ ਪੁੱਛਣਾ ਚਾਹੁੰਨਾ ਵੀ ਇੱਕ ਪਾਸੇ ਤਾਂ ਗੁਰੂਆ ਪੀਰਾਂ ਦੀ ਧਰਤੀ ਹੈ ਪੰਜਾਬ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਇੱਕ ਪਾਸੇ ਇਹ ਕਿਹੜੇ ਲੋਕ ਨੇ ਜਿਹੜੇ ਅਜੇ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਆ ਸਾਥੀ ਕਾਲ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਸਾਥੀਓ ਆ ਦੋ ਤਿੰਨ ਦਿਨਾਂ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ WhatsApp ਗਰੁੱਪ ਦੀ ਉਹਦੇ ਬਾਰੇ ਗੱਲ ਕਰਨੀ ਹੈ ਅੱਜ ਉਸ ਬੰਦੇ ਬਾਰੇ ਜਿਸ ਨੇ ਜਿਸ ਦੀ ਇਹ ਚੈਟ ਹੈ WhatsApp ਤੇ ਚੈਟ ਹੋਈ ਹੈ ਉਹਦੇ ਖਿਲਾਫ ਪਰਚਾ ਦਰਜ ਕਰਾਉਣ ਬਾਰੇ ਡੀਐਸਪੀ ਮਲੋੜ ਸਾਹਿਬ ਨੂੰ ਮਿਲੇ ਹੈ ਮੈਂ ਪੁੱਛਣਾ ਚਾਹਣਾ ਵੀ ਇੱਕ ਪਾਸੇ ਤਾਂ ਗੁਰੂਆ ਪੀਰਾਂ ਦੀ ਧਰਤੀ ਹੈ ਪੰਜਾਬ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਇੱਕ ਪਾਸੇ ਇਹ ਕਿਹੜੇ ਲੋਕ ਨੇ ਜਿਹੜੇ ਅਜੇ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਆ ਤੇ ਮੈਂ ਤਾਂ ਬੇਨਤੀ ਕਰਦਾ ਸਾਰੇ ਸਿੱਖ ਸਮਾਜ ਨੂੰ ਕਿ ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਅੱਜ ਅਸੀਂ ਡੀਐਸਪੀ ਬਲੋੜ ਸਾਹਿਬ ਨੂੰ ਮਿਲੇ ਆਂ ਦਰਖਾਸਤ ਅਸੀਂ ਲਿਖਤੀ ਦਿੱਤੀ ਹੈ ਕਿਉਂਕਿ 2-3 ਦਿਨਾਂ ਦੇ ਉੱਤੋਂ ਇੱਕ ਸਪਸ਼ਟੀਕਰਨ ਬਾਰੇ ਵੀ ਵੀਡੀਓ ਵਾਇਰਲ ਹੋ ਰਹੀ ਹੈ ਪਰਮਜੀਤ ਸਿੰਘ ਕਾਲੀ ਦੀ ਜਿਹੜਾ ਕਿ ਅਮਰਪਾਲ ਜਿਹੜਾ ਖਡੂਰ ਸਾਹਿਬ ਤੋਂ ਉਮੀਦਵਾਰ ਹੈ ਉਹਦੀ ਇੱਕ ਉਹਨੇ ਸਪਸ਼ਟੀਕਰਨ ਵੀ ਦਿੱਤਾ ਵੀ ਮੇਰੀ ਇਹ ਚੈਟ ਨਹੀਂ ਪਰ ਨਹੀਂ ਤੇਰੀ ਚੈਟ ਨਹੀਂ ਤਾਂ ਪਰ ਸਾਡਾ ਫਰਜ਼ ਆ ਸਾਰੇ ਸਾਡੇ ਜਥੇਬੰਦੀਆਂ ਦਾ ਕਿ ਇਹਦੀ ਇੱਕ ਪਲੇਟ ਕੀਤੀ ਜਾਵੇ ਤਾਂ ਕਿ ਕੋਈ ਹੋਰ ਨਾਗਾ ਤੋਹੇ ਜਾਤ ਪਾਤ ਦੀਆਂ ਗੱਲਾਂ ਕਰੇ ਜਾਤ ਪਾਤ ਦੀਆਂ ਕੀ ਆਈਡੀਆਂ ਅਸਲੀਲ ਗੱਲਾਂ ਕੀਤੀਆਂ ਉਹਨੇ ਚੈਟ ਦੇ ਵਿੱਚ ਕੇ ਮੱਝ ਵੀ ਸਿੱਖਾਂ ਦੀਆਂ ਰਵਦਾਸੀਆਂ ਸਿੱਖਾਂ ਦੀਆਂ ਚੂੜੀਆਂ ਚੰਬਿਆਰੀਆਂ ਤਾਂ ਹਜ਼ਾਰ-ਹਜ਼ਾਰ ਰੁਪਏ ਪਿੱਛੇ ਵਿਕ ਜਾਂਦੀਆਂ ਤੇ 5-500 ਪਿੱਛੇ ਮੋੜ ਚ ਵਿਕ ਜਾਣਗੇ ਖਰੀਦ ਲੋ ਤੇ ਮੈਂ ਚੇਅਰਮੈਨ ਲੋਕ ਭਲਾਈ ਸੇਵਾਦਾਰ ਪੰਜਾਬ ਤੇ ਮੇਰੇ ਨਾਲ ਸੰਵਿਧਾਨ ਬਚਾਓ ਪੰਜਾਬ ਬਚਾਓ ਦੇ ਜਿਹੜੇ ਸੂਬਾ ਪ੍ਰਧਾਨ ਹੈ ਤੇ ਬਾਕੀ ਤਰਨਾ ਦਲ ਦੇ ਕਿਉਂਕਿ ਅਸੀਂ ਇਲੈਕਸ਼ਨ ਦਾ ਟਾਈਮ ਹੈ ਚੋਣ ਜਾਬਤਾ ਲੱਗਾ ਹੋਇਆ ਅਸੀਂ ਉਹਨਾਂ ਕੱਠ ਨਹੀਂ ਕੀਤਾ ਤੇ ਅਸੀਂ ਚੋਣ ਜਾਬਤੇ ਨੂੰ ਦੇਖਦੇ ਹੋਏ ਤੇ ਸੰਵਿਧਾਨ ਦੀਆਂ ਸਿਧਾਤਾਂ ਨੂੰ ਦੇਖਦੇ ਉਹਨਾਂ ਹੀ ਇਕੱਠ ਕਰਕੇ ਕੰਪਲੇਂਟ ਕੀਤੀ ਹੈ ਤੇ ਬਾਕੀ ਆ ਤੇਰੇ ਦੋਸਤ ਹੈਗੇ ਆ ਇਹ ਵੀ ਪ੍ਰਧਾਨ ਨੇ ਸੰਵਿਧਾਨ ਬਚਾਓ ਪੰਜਾਬ ਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜੀ ਚੈਟ ਦੇਖੀ ਆ ਬੜੀ ਸਾਨੂੰ ਦੁੱਖ ਹੋਇਆ ਕਿ ਇਹੋ ਜੇ ਵੀ ਸਮਾਜ ਦੇ ਵਿੱਚ ਅੰਸਰ ਬੈਠੇ ਆ ਜਿਹੜੇ ਕੀ ਆਪਣੀਆਂ ਜਿਹੜੀਆਂ ਛੋਟੀਆਂ ਕਾਸਟਾਂ ਉਹਨਾਂ ਦੇ ਬਾਰੇ ਗਲਤ ਬੋਲਦੇ ਆ ਜਿਵੇਂ ਕਿ ਉਸਨੇ ਟਾਰਗੇਟ ਇਕੱਲੇ ਵੋਟ ਨੂੰ ਨਹੀਂ ਜਾਤੀ ਨੂੰ ਵੀ ਕੀਤਾ ਸਬਦਾਨ ਨੂੰ ਵੀ ਕੀਤਾ ਤਾਂ ਅਸੀਂ ਚਾਹੁੰਦੇ ਆ ਉਹਨਾਂ ਦੇ ਸਖਤ ਕਾਰਵਾਈ ਹੋਵੇ ਪ੍ਰਸ਼ਾਸਨ ਦੇ ਅੱਗੇ ਕਹਿੰਦੇ ਆ ਵੀ ਹੁਣ ਤਾਂ ਚੋਣ ਜਾਬਤਾ ਲੱਗਿਆ ਹੋਇਆ ਤੇ ਜੇ ਕਾਰਵਾਈ ਨਾ ਹੋਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡਾ ਸੰਘਰਸ਼ ਵੀ ਵਿੜਾਂਗੇ ਇਸ ਦੇ ਖਿਲਾਫ ਨਹੀਂ ਉਸ ਤੇ ਕਾਨੂੰਨੀ ਕਾਰਵਾਈ ਜਲਦੋਂ ਜਲਦ ਕੀਤੀ ਜਾਵੇ ਸਾਡੇ ਨਾਲ ਦਸ਼ਮੇਸ਼ ਤਰਨਾ ਦਲ ਤੋਂ ਬਾਬਾ ਰਣਜੀਤ ਸਿੰਘ ਜਹੇਦਾਰ ਮੁਖਸਰ ਤੋਂ ਉਹਨਾਂ ਨਾਲ ਵੀ ਗੱਲਬਾਤ ਹੋਈ ਆ ਉਹਨਾਂ ਦੇ ਦਲ ਤੋਂ ਬੰਦੇ ਵੀ ਸਾਡੇ ਕੋਲੇ ਪਹੁੰਚੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੀਆਂ ਜ세ਵਧੀਆਂ ਇਕੱਠੀਆਂ ਹੋ ਕੇ ਇਸ ਦਾ ਪੂਰਾ ਜ਼ੋਰ ਤੋਰ ਤੇ ਵਿਰੋਧ ਕਰਾਂਗੇ ਤੇ ਉਸ ਤੇ ਸਖਤ ਕਾਰਵਾਈ ਕਾਨੂੰਨੀ ਕਾਰਵਾਈ ਕਰਵਾਉਾਂਗੇ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ఎలక్షన్ ਇੱਕ ਤਰੀਕ ਤੱਕ ਵੋਟਾਂ ਪੈਣੀਆਂ ਚਾਰ ਤੋਂ ਬਾਅਦ ਜਿਹੜੀ ਵੀ ਬਣਦੀ ਹੈ ਜਿਹੜਾ ਵੀ ਇਹਦੇ ਘੇਰੇ ਚ ਚਾਉਂਦਾ ਸਾਈਬਰ ਕ੍ਰਾਈਮ ਦੇ ਜਿੱਥੇ ਸਾਈਬਰਤੀ ਹੋਇਆ ਨਾ ਸਾਈਬਰਤੀ ਦੀ ਕਾਰਵਾਈ ਹੋਣੀ ਹੈ ਜਿਹੜਾ ਵੀ ਘੇਰਾ ਹੋਇਆ ਉਹਦੇ ਤੇ ਪਰਚਾ ਦਰਜ ਕਰ ਦਿਓ ਫੇਰ ਵੀ ਜੇਕਰ ਪ੍ਰਸ਼ਾਸਨ ਢਿੱਲ ਵਰਤੂਗਾ ਤਾਂ ਫੇਰ ਆਲ ਜਥੇਬੰਦੀਆਂ ਵੱਲੋਂ ਅਸੀਂ ਚੋਣ ਜਾਬਤੇ ਨੂੰ ਵੇਖਦੇ ਹੋਏ ਸੰਵਧਾਨ ਨੂੰ ਵੇਖਦੇ ਹੋਏ ਅਸੀਂ ਉਹੋ ਜੀ ਕੋਈ ਕਾਰਵਾਈ ਨਹੀਂ ਕਰ ਰਹੇ ਉਸ ਤੋਂ ਬਾਅਦ ਅਸੀਂ ਹੋ ਸਕਦਾ ਤਾਂ ਨਾ ਵੀ ਲਾ ਲਈਏ ਆਲ ਜਥੇਬੰਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ